ਪਾਸੇ ਆਓ ਮੇਰੇ ਮਿੱਤਰੋ, ਭਿੱਖੀ ਵੰਡਿਆ ਕੋਸ਼ਿਸ਼ ਕਰਦਾ,
ਪਰ ਕਹਿੰਦੇ ਚਮਕੌਰ ਦੇ
ਚਮਕਾ ਰਿਹਾ ਆਹ ਥਾਪੀਆਂ
ਪੈਂਦੀਆਂ ਮੇਰੇ ਮਿੱਤਰੋ। ਕੀ ਬਣਿਆ ਅਵਤਾਰ ਮੇਰੇ ਮਿੱਤਰੋ, ਇਹ ਕਹਿੰਦੇ ਬਾਬੇ ਦੀਪ ਸਿੰਘ ਦੇ ਪਿੰਡਾਂ ਦਾ, ਪਰ ਇਧਰਲੇ ਪਾਸੇ ਲੱਗ ਰਿਹਾ।
ਅਠਾਰਾਂ ਪੁਆਇੰਟ ਨੇ ਡੈਜ਼ਰਟ ਲਾਈਨ ਕਬੱਡੀ ਕੱਪ ਬਹਿਰੀਨ ਔਰ ਸਿਰਫ ਡੇਢ ਨੰਬਰ ਦਾ ਫਰਕ ਹੈ। ਇੱਕ ਚੋਟੀ ਦੀ ਟੱਕਰ ਜਿਹੜੀ ਦੋਵਾਂ ਟੀਮਾਂ ਦੇ ਦਰਮਿਆਨ ਖੇਡੀ ਜਾ ਰਹੀ ਹੈ। ਆਪ ਸਮੇਂ ਦੀ ਖੇਡ ਗਿੰਦਾ ਮਹਿਮੂਦਪੁਰੀਆ ਆਉਣ ਵਾਲੇ ਸਮੇਂ ਦਾ ਵੱਡਾ ਬੁਲਾਰਾ ਬਣੇਗਾ। ਸ਼ੇਰੀ ਸਾਡਾ ਵੀਰ ਹੈ, ਸਭਰਾ ਪਿੰਡ, ਪਰ ਗਿੰਦੇ ਸਾਹਮਣੇ ਵੇਖ ਤੇਰੇ ਇਲਾਕੇ ਦਾ ਛੱਪਾ ਆ ਗਿਆ ਕੋਟਲੀ ਵਸਾਵਾ ਸਿੰਘ ਪਿੰਡ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸਾਹਮਣੇ ਮੇਰੇ ਮਿੱਤਰੋ, ਇਹ ਕਹਿੰਦੇ ਸੱਭਾ ਕਬੱਡੀ ਪਾ ਰਿਹਾ ਹੈ। ਕੋਟਲੀ ਵਸਾਵਾ ਸਿੰਘ ਪਿੰਡ ਹੈ, ਜਿਸ ਧਰਤੀ ਦੇ ਮੇਰੇ ਮਿੱਤਰੋ ਸਰਵਣ ਪੁੱਤਰ ਨੇ ਆਪਣੇ ਚਰਨ ਪਾਏ ਹੈ। ਉਧਰਲੇ ਪਾਸੇ ਕੌਣ? ਇਹ ਕਹਿੰਦੇ ਕਾਲਾ ਜਲਾਲੀਪੁਰੀਆ, ਇਹ ਦੁੱਲੇ ਦੇ ਪਿੰਡ ਦਾ ਬੱਲੇ ਬੱਲੇ ਕਰਵਾ ਗਿਆ ਹੈ। ਐਨ ਹੈ ਹਸਨ ਦੀ ਪੜੋਰੀ ਪਿੰਡ ਹੈ, ਬਾਬਾ ਬੁੱਢਾ ਸਾਹਿਬ ਜੀ ਦੀ ਗੱਲ ਚੱਲਦੀ ਹੈ। ਆਹ ਇਧਰਲੇ ਪਾਸੇ ਮੇਰੇ ਮਿੱਤਰੋ ਗਗਨ ਕਬੱਡੀ ਪਾ ਰਿਹਾ ਹੈ। ਅੱਜ ਦੇ ਅਫੀਸ਼ੀਅਲ ਸਾਡੇ ਮਲਕੀਤ ਸਿੰਘ ਜੀ ਸਰਪੰਚ ਚੀਮੇ ਵਾਲੇ, ਤੇ ਨਾਲ ਕਹਿੰਦੇ ਸਾਡਾ ਰਵੀ ਸੰਧੂ ਨਵੇਂ ਪਿੰਡਿਆ, ਨਵੇਂ ਪਿੰਡ ਦਾ ਵੀ ਕਹਿੰਦੇ ਨਾਮ ਪੂਰੀ ਦੁਨੀਆ ਦੇ ਉੱਪਰ ਗੂੰਜਦਾ ਹੈ। ਆਹ ਇਧਰਲੇ ਪਾਸੇ ਕਹਿੰਦੇ ਕਬੱਡੀ ਗਗਨ ਦੀ ਪੈ ਗਈ ਹੈ। ਆਹ ਕਹਿੰਦੇ ਭਿੱਖੀ ਵੜਿਆ ਅਵਤਾਰ ਮੇਰੇ ਮਿੱਤਰੋ, ਇਹ ਕਹਿੰਦੇ ਬਾਬੇ ਦੀਪ ਸਿੰਘ ਦੇ ਪਿੰਡਾਂ ਦਾ, ਪਰ ਇਧਰਲੇ ਪਾਸੇ ਲੱਗ ਰਿਹਾ ਜੋਰ। ਆਹ ਮੁਕਾਬਲਾ ਸਖਤ ਮੇਰੇ ਮਿੱਤਰੋ, ਤੇ ਨੰਬਰ ਕਹਿੰਦੇ ਗਗਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਰੇਡ
ਸਭ ਦੇ ਨਜ਼ਦੀਕ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਲਓ ਸਾਹਮਣੇ ਸ਼ੌਂਕੀ ਗੁੱਜਰ ਕਬੱਡੀ ਪਾ ਰਿਹਾ ਹੈ। ਇਧਰ ਸਾਡਾ ਜਸਵੀਰ, ਬੜੇ ਸੋਹਣੇ ਲਫ਼ਜ਼ ਲਿਖੇ ਹੈ। ਗੁਰਬੀਰ ਬੁੱਗੀਪੁਰੀਏ ਦੇ ਨਾਲ ਟੱਕਰ ਹੈ। ਇੱਕ ਪਾਸੇ ਸ਼ੌਂਕੀ ਗੁੱਜਰ, ਦੂਸਰੇ ਪਾਸੇ ਬੁੱਗੀਪੁਰੀਆ ਗੁਰਬੀਰ। ਲਓ ਵੀ ਜੱਫਾ ਕਿ ਨਹੀਂ ਕਰੂ ਕਮਾਲ, ਭਾਲੀਆਂ ਬਗਲਾ ਫਰੰਦੀਪੁਰੀਆ ਗੋਪੀ ਦੇ ਬਾਗ ਆ ਵੀ ਐਵੇਂ ਨਹੀਂ ਹਥੌੜਾ ਕਿਹਾ ਜਾਂਦਾ, ਜਾਂ ਤਾਂ ਕੰਮੂ ਉਸਤਾਦ ਹਥੌੜਾ ਕਿਹਾ, ਇੱਕ ਆਹ ਹਥੌੜਾ ਹੈ ਨੌਜਵਾਨ ਬੁੱਗੀਪੁਰੀਆ ਗੁਰਬੀਰ, ਇੱਕ ਟਾਪ ਦਾ ਜੱਫਾ ਲਾਇਆ। ਮੱਲੀ ਪੁਲਸੀਆ ਕਬੱਡੀ ਪਾ ਰਿਹਾ ਹੈ ਕਿ ਸੁਣੋ ਰੱਬ ਦੇ ਬੰਦਿਓ, ਕਿਉਂ ਇੱਕ ਦੂਜੇ ਨਾਲ ਵੈਰ ਕਮਾਈ ਜਾਂਦੇ, ਹਿੰਦੂ ਮੁਸਲਮ ਸਿੱਖ ਈਸਾਈ ਕਿਉਂ ਵੱਖ-ਵੱਖ ਜਾਤਾਂ ਬਣਾਈ ਜਾਂਦੇ। ਜਸਵੀਰ ਸ਼ਹੀਦਾਂ ਵਾਲਿਆ ਸਭ ਕੁਝ ਇੱਥੇ ਹੀ ਰਹਿ ਜਾਣਾ, ਕਿਉਂ ਨਾਮ ਦੀਆਂ ਰਜਿਸਟਰੀਆਂ ਕਰਾਈ ਜਾਂਦੇ। ਸਾਡੇ ਜਸਵੀਰ ਭਰਾ ਦੀਆਂ ਲਿਖੀਆਂ ਹੋਈਆਂ ਲਾਈਨਾਂ ਏ, ਜਿਵੇਂ ਸਾਡੇ ਕੁਲਵੀਰ ਭਰਾ ਦਾ ਨਾਮ ਚੱਲਿਆ ਹੈ, ਗੁਰਭੇਜ ਭਰਾ ਦਾ ਜ਼ਿਕਰ ਹੁੰਦਾ ਗੀਤਾਂ ਦੇ ਵਿੱਚ। ਲਓ ਸਾਹਮਣੇ ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ ਸ਼ਹੀਦ ਪਿੰਡ, ਕਿਤੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਨਿਰਮਲ ਸਿੰਘ ਨਿੰਮਾ ਜੌੜਾ ਪਿੰਡ, ਪਰ ਸਾਹਮਣੇ ਗੁਰਭੇਜ ਸਿੰਘ ਭੇਜਾ ਗਿੱਲ ਦੁੱਬਲੀ ਵਾਲਾ ਲਾ ਜਫਾ ਕਮਾਲ ਕਰ ਗਿਆ ਹਰੀਆ ਖਾਰੇ ਵਾਲਾ, ਸੱਚ ਦੀ ਭਾਸ਼ਾ ਬੋਲਿਆ ਕਿ touch double number raider ਦਾ।
number raider ਦਾ, ਨੰਬਰ ਕਹਿੰਦੇ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਹੈ। ਲਓ ਇਧਰਲੇ ਪਾਸੇ ਦੁਨੀਆ ਨੂੰ ਚਮਕੌਰ ਕਹਿੰਦੇ ਹੈ, ਚਮਕੌਰ ਕਹਿੰਦੇ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ। ਧਰਤੀ ਕਹਿੰਦੇ ਸ਼ਹੀਦ ਪਿੰਡ ਦੀ ਹੈ ਤੇ ਸ਼ਹੀਦ ਪਿੰਡ ਦਾ ਨਾਮ ਮੇਰੇ ਮਿੱਤਰੋ ਵਿਦੇਸ਼ਾਂ ਦੇ ਵਿੱਚ ਬੋਲਦਾ ਹੈ। ਪਰ ਇਧਰਲੇ ਪਾਸੇ ਨੰਬਰ ਕਹਿੰਦੇ ਮੇਰੇ ਮਿੱਤਰੋ ਰੇਡਰ ਦੇ ਖਾਤੇ ਵਿੱਚ ਵਧਿਆ ਹੋਇਆ ਹੈ। ਆਪਣੇ ਕਹਿੰਦੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਧਰਤੀ ਕਹਿੰਦੇ ਸ਼ਹੀਦ ਪਿੰਡ ਦੀ ਹੈ ਤੇ ਬਾਬਾ ਦੀਪ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ। ਲਓ ਇਧਰਲੇ ਪਾਸੇ ਵੇਖਣਾ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਹੈ। ਵੇਖੋ ਕੌਣ ਕੌਣ ਬੱਲੇ ਬੱਲੇ ਕਰਾਵੇਗਾ। ਆਪਣੇ ਕਹਿੰਦੇ ਚਾਰ ਆ ਕਹਿੰਦੇ ਮੇਰੇ ਮਿੱਤਰੋ ਖਾਰੇ ਵਾਲਾ ਹਰੀਆ ਕੋਸ਼ਿਸ਼ ਕਰਦਾ।
ਆਓ double touch, double touch, double touch ਦੇ ਪੁਆਇੰਟ ਰੇਡਰ ਦੇ ਹਿੱਸੇ ਆ। ਚੱਲ ਵੀ ਛੱਬਿਆ, ਪਾ ਖਾ ਕਬੱਡੀ। ਮੁਗਲ ਚੱਕ ਪੰਨੂਆ ਹੈ, ਜਿੱਥੋਂ ਦਾ ਸਾਡਾ ਜਿੰਦ ਮੁਗਲ ਚੱਕੀ ਆ, ਬੜੇ ਸੋਹਣੇ ਬੋਲ ਬੋਲਦਾ ਹੈ। ਆਉਣ ਵਾਲੇ ਸਮੇਂ ਵਿੱਚ ਆਲਟੋ ਗੱਡੀ ਦੇ ਨਾਲ ਸਾਡੇ ਭਰਾ ਦਾ ਵੱਡਾ ਸਨਮਾਨ ਹੋਣਾ। ਮੁਬਾਰਕਬਾਦ ਹੈ ਸਾਡੇ ਭਰਾ ਨੂੰ ਲਾਈਵ ਦੇ ਜ਼ਰੀਏ, ਆਜ਼ਾਦ ਵੈਬਸਾਈਟ ਦੇ ਜ਼ਰੀਏ ਅੱਜ ਦਾ ਜੋੜ ਮੇਲਾ, ਖੇਡ ਮੇਲਾ ਲਾਈਵ ਦਿਖਾਇਆ ਜਾ ਰਿਹਾ। ਪਰ ਹੋ ਗਏ ਮੁੰਡੇ ਲਫੜਾ ਲਫੜੀ, ਆਓ ਪੈ ਗਏ ਤੰਦੂਰ ਚ ਕੋਲੇ, ਲੱਗਿਆ ਪਿਆ ਜ਼ੋਰ ਰੁੱਖੜ ਦੇ ਪੈਰ। ਵਾਹ ਵੀ ਲਖਵੀਰ ਤੇ ਵਾਹ ਵੀ ਛੱਬਿਆ, ਛੱਬੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋ ਤੇ ਗਿੰਦਿਆ ਆ ਵੀ ਛੱਬਾ ਕਬੱਡੀ ਪਾ ਰਿਹਾ।
ਆਓ ਸਾਹਮਣੇ ਕਹਿੰਦੇ ਛੱਬਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਛੱਬੇ ਦੀ ਕਹਿੰਦੇ ਕਬੱਡੀ ਪਾਈ ਹੋਈ ਹੈ। ਲੈ ਵੀ ਸ਼ਹੀਦਾਂ ਵਾਲੇ ਮੈਚ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਹ ਕਹਿੰਦੇ ਗੁਰਪੇਜ, ਇਹ ਕਹਿੰਦੇ ਦੁੱਬਲੀ ਵਾਲਾ, ਜਿੱਥੋਂ ਦੇ ਕਹਿੰਦੇ ਭੀਮ ਦੀ ਗੱਲ ਚੱਲਦੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਲੱਗਦਾ ਹੋਇਆ ਜ਼ੋਰ, ਮੁਕਾਬਲਾ ਸਖਤ ਹੈ। ਆਹ ਸਾਹਮਣੇ ਕਹਿੰਦੇ ਭੇਜਾ ਬੱਲੇ ਬੱਲੇ ਘੁਮਾ ਗਿਆ। ਦੁੱਬਲੀ ਵਾਲਾ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ।
ਸਿਰੇ ਦਾ ਜੱਫਾ ਲਾ ਗਿਆ ਗਗਨ ਦੀ ਕਬੱਡੀ ਲੈ ਵੀ ਰਾਣਿਆ ਮਣਿਆਰੇ ਵਾਲਿਆ ਗੁਰੂ ਦਾ ਖਾਲਸਾ। ਲਓ ਸਾਹਮਣੇ ਨੌਜਵਾਨ ਬੜਾ ਪ੍ਰਕਾਸ਼ ਹੈ ਨੌਜਵਾਨ ਦਾ। ਲੈ ਵੀ ਰਾਣਿਆ ਲਾਖਾ ਜੱਫਾ। ਫਿਰ ਦਸੀਏ ਆਹ ਰਾਣਾ, ਇਹ ਮਣਿਆਰੇ ਵਾਲਾ, ਇਹ ਗੁੱਪੇ ਦਾ ਗਰਾਈ ਹੈ, ਇਹ ਪਾਨੇ ਦਾ ਗਰਾਈ ਹੈ। ਚਾਰ ਤੇ ਚੌਹਾਂ ਵਿੱਚੋਂ ਇਹ ਹੈ ਗੁਰਜੰਟ ਸਿੰਘ ਮਹਿਦੀਪੁਰੀਆ, ਜੈਮਲ ਭਲਵਾਨ ਦੇ ਪਿੰਡਾਂ ਦਾ, ਲਾਡੀ ਦੇ ਪਿੰਡਾਂ ਦਾ, ਭਾਲੇ ਦੇ ਪਿੰਡਾਂ ਦਾ। ਲਓ ਜੱਫਾ ਕਿ ਨਹੀਂ ਸ਼ਹਿਬਾਜ਼ ਉਹਨਾਂ ਦੇ ਪਿੰਡ ਦਾ, ਢੋਡੂ ਉਹਨਾਂ ਦੇ ਪਿੰਡਾਂ ਦਾ। ਪਰ ਸਾਹਮਣੇ ਗਗਨ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਟੱਕਰ ਤੇ ਭਾਈ ਲੱਧੂ ਵਾਲੇ ਪ੍ਰੀਤ ਦੀ ਟੀਮ ਦੇ ਨਾਲ ਹੋਵੇਗੀ। ਤੇ ਕੱਲ ਨੂੰ ਪੋਹਗੜ ਸਾਹਿਬ ਦੀ ਧਰਤੀ ਤੇ ਵੀ ਵੱਡਾ ਕਬੱਡੀ ਦਾ ਮਹਾਕੁੰਭ ਹੋਵੇਗਾ। ਕੱਲ ਵੀ ਸ਼ੌਂਕੀ ਗੁੱਜਰ ਉਸ ਧਰਤੀ ਤੇ ਰੌਣਕਾਂ ਬਹਾਰਾਂ ਹੈ, ਪਰ ਸਾਹਮਣੇ ਹਰੀਆ ਖਾਰੇ ਵਾਲਾ। ਲੈ ਵੀ ਖਾਰੇ ਵਾਲਾ,
ਇਹ ਖਾਰੇ ਵਾਲਾ ਹਰੀਆ ਰਾਣੇ ਇੱਕ ਵਾਰੀ ਦੱਸੇ ਵੀਰ ਇੱਧਰ ਹਰੀਆ। ਬੱਲੇ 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 ਮੇਰੇ ਮਿੱਤਰੋ, ਹੁਣ ਗੱਲ ਬਣ ਗਈ, ਹੁਣ ਗੱਲ ਬਣ ਗਈ ਕਿ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ ਤੇ ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈ ਦਾ ਚੱਕਰ ਚਲਾਉਣ ਨੂੰ ਤੇ ਮੁੰਡਾ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਮੱਲੀ ਪੁਲਿਸ ਦੀ ਕਬੱਡੀ। ਲੈ ਵੀ ਸਿੰਘਪੁਰੇ ਇੱਕ ਵਾਰੀ ਤੂੰ ਦੱਸੀ ਵੀ ਪੋਵਿੰਡ ਕੱਲ ਨੂੰ ਗੱਡੀ ਮਿਲਣੀ ਆ ਕਿ ਘਰਿਆਲੇ ਮਿਲਣੀ, ਦੱਸੀ ਮੇਰਾ ਵੀਰ।
ਮੇਰਾ ਖਿਆਲ ਹੈ ਜੇ ਤਿੰਨ ਜਾਂ ਚਾਰ ਕੁ ਮਹੀਨੇ ਰੋਕ ਕੇ ਜਿਹੜਾ ਸਨਮਾਨ ਗੱਡੀ ਦੇ ਨਾਲ ਹੋਵੇਗਾ ਪਰ ਕੱਲ ਨੂੰ ਇੱਕ ਲੱਖ ਰੁਪਈਆ ਗੱਡੀ ਦੇ ਨਾਲ ਜਿਹੜਾ ਯੋਗਦਾਨ ਹੈ ਉਹ ਵੀ ਇਹਨਾਂ ਨੇ ਪਾਉਣਾ, ਕਿਉਂਕਿ ਸੋਲਾਂ ਵਾਲੇ ਗੁਰਲਾਲ ਦਾ ਸਨਮਾਨ ਫਰਵਰੀ ਮਹੀਨੇ ਵਿੱਚ ਹੈ। ਉਧਰ ਮੱਖਣ ਸੰਧੂ ਦਾ ਸਨਮਾਨ ਫੋਰਚੂਨਰ ਗੱਡੀ ਦੇ ਨਾਲ ਹੈ। ਕੋਈ ਉਹ ਪ੍ਰਮੋਟਰ ਸਾਡੇ ਵੀਰ ਨੇ, ਕੋਈ ਉਹ ਕਮੈਂਟਰਾਂ ਦੇ ਪ੍ਰਮੋਟਰ, ਤੇ ਪਰ ਸਾਹਮਣੇ ਜੁੜੀਏ ਨੰਗਿਆਂ ਪਿੰਡਾਂ ਦੇ ਨਾਲ ਜੱਫਾ ਲਾਤਾ ਹਰੀਆ ਸਾਰੇ
ਲੈ ਵੀ ਲੈ ਵੀ ਦਰਸ਼ਕ ਵੀਰੋ ਤੇ ਜਿਹੜੇ ਲਾਈਵ ਦੇ ਜ਼ਰੀਏ ਵੇਖਦੇ, ਕਿਉਂਕਿ ਜਿਹੜੇ ਗੱਡੀਆਂ ਤੁਹਾਨੂੰ ਪਤਾ ਹਰ ਇੱਕ ਦਾ ਸ਼ੌਕ ਹੁੰਦੀ, ਪਰ ਸਿੰਘਪੁਰੀ ਰਾਣੇ ਨੇ ਮਿਹਨਤ ਕੀਤੀ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਜਿੰਨਾ ਬਣਦਾ ਐਨ ਆਰ ਵੀਰ ਜਿੱਥੇ ਤੇ ਰਾਣਾ ਬੋਲ ਬੋਲਣ ਜਾਂਦਾ ਉਸ ਨਗਰ ਦੇ ਮੋਹਤਬਰ ਵੀਰ ਯੋਗਦਾਨ ਜ਼ਰੂਰ ਪਾਉਣ। ਲਓ ਸਾਹਮਣੇ ਮੇਰੇ ਮਿੱਤਰੋ, ਉਹ ਦੁਬਲੀ ਵਾਲਾ ਚਿੱਪ ਕੱਢੀ ਜਾਂਦਾ, ਉਹ ਫੱਟੇ 'ਚ ਕੰਨ ਕੱਢੀ ਜਾਂਦਾ, ਉਹ ਜੁਗਲੀ ਵਾਲਾ ਚਿੱਪ ਕੱਢੀ ਜਾਂਦਾ, ਪਰ ਕਹਿੰਦੇ ਲਖਵੀਰ ਆ ਮਹਿੰਦੀਪੁਰ ਗਾ।
ਏ ਮਹਿੰਦੀਪੁਰੀਆ ਮਹਿੰਦੀਪੁਰੀਆ ਏ। ਪਰ ਮੈਨੂੰ ਕਿਹਾ ਸੀ ਪ੍ਰਮੋਟਰ ਵੀਰਾਂ ਨੇ, ਮੈਂ ਕਿਹਾ ਨਹੀਂ, ਪਹਿਲਾਂ ਨੰਗਿਆਂ ਪਿੰਡਾਂ ਦੇ ਜਿਹੜੇ ਸਨਮਾਨ ਹੋਣ ਵਾਲੇ ਐ ਉਹ ਤੁਸੀਂ ਕਰਦੇ ਹੋ, ਮੇਰਾ ਬੇਸ਼ੱਕ ਦੋ ਤਿੰਨ ਮਹੀਨੇ ਲੇਟ ਕਰ ਦਿਓ ਤੇ ਕੋਈ ਗੱਲ ਨਹੀਂ। ਸਤਿਕਾਰਯੋਗ ਵੀਰ ਨੇ ਸਾਡੇ, ਜਿਉਂਦੇ ਰਹਿਣ ਔਰ ਜਿਉਂਦੇ ਰਹਿਣ ਨੰਗੇ ਪਿੰਡੇ ਨੰਗੇ ਪੈਰ, ਜਿਨ੍ਹਾਂ ਦੀ ਬਾਬਤ ਸਾਨੂੰ ਬੁਲਾਰਿਆਂ ਨੂੰ ਵੀ ਮਾਣ ਸਨਮਾਨ ਮਿਲਦੇ ਐ। ਕੱਲ ਵੀ ਵੱਡਾ ਖੇਡ ਮੇਲਾ ਇਸ ਧਰਤੀ ਤੇ ਹੋਣਾ ਹੈ। ਸਾਡਾ ਛੋਟਾ ਵੀਰ ਵਰਿੰਦਰ ਖੇਮ ਕਰਨ ਵਾਲਾ ਕੱਲ ਨੂੰ ਇਸ ਧਰਤੀ ਦੇ ਬੋਲ ਬੋਲੇਗਾ। ਕੱਲ ਵੱਡੀਆਂ ਗੱਲਾਂ ਹੋਣਗੀਆਂ, ਪਰ ਹਰੀਆ ਖਾਰੇ ਵਾਲਾ ਇੱਕ ਪਾਸਾ ਕਰਾਈ ਜਾਂਦਾ ਹੈ।
ਉਧਰ ਭਾਈ ਦਲਬਾਰ ਵੈਬ ਟੀਵੀ ਦੀ ਤਿੰਨ ਦਿਨ ਤੋਂ ਸੇਵਾ ਕਰਾਈ ਗਈ ਆ, ਸਤਿਗੁਰੂ ਪ੍ਰਵਾਨ ਕਰੇ ਤੇ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਕੇ ਜੈਕਾਰਾ ਛੱਡ ਕੇ ਸੰਗਤ ਜੀ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪਰ ਸਾਹਮਣੇ ਫੇਰ ਲਖਬੀਰ ਲਖਬੀਰ ਲੱਖਾਂ ਦਾ ਜੱਫਾ ਲਾਓ ਕਿ ਨਹੀਂ?
ਲਖਵੀਰ ਲਖਵੀਰ ਮਹਿੰਦੀਪੁਰੀਆ ਲਖਵੀਰ, ਬੱਲੇ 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 ਬੱਲੇ, ਓ ਬੱਲੇ ਬੱਲੇ, ਤਾਵੇ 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 ਲੁਧਿਆਣੇ ਸਟੇਸ਼ਨ ਤੇ ਬੁੜਾ ਬੁੜੀ ਨੂੰ ਘੜੀਸੀ ਜਾਵੇ।
ਲੱਖਾਂ ਦਾ ਜੱਫਾ, ਲੱਖਾਂ ਦਾ ਜੱਫਾ, ਲੱਖਾਂ ਦਾ ਜੱਫਾ। ਹਾਂ, ਇਹ ਸੰਗਤ ਜੀ ਇਹ ਢਾਡੀਆਂ ਦੇ ਲਾਣੇ ਵਿੱਚੋਂ ਹੈ। ਇਹਦੇ ਦਾਦਾ ਜੀ ਸਰਦਾਰ ਚੰਨਣ ਸਿੰਘ, ਬਾਪੂ ਸੋਹਣ ਸਿੰਘ ਸੀਤਲ ਜੀ ਦੇ ਨਾਲ ਢੱਡ ਵਜਾਉਂਦੇ ਰਹੇ ਢਾਡੀਆਂ ਦੇ ਲਾਣੇ ਵਿੱਚੋਂ ਇਹ ਮੁੰਡਾ ਹੈ।
ਉਧਰ ਚੀਮੇ ਵਾਲਾ ਮਲਕੀਤ ਪਹਿਲਵਾਨ, ਰਵੀ ਨਵਾਂ ਪਿੰਡ ਤੇ ਜਗਦੇਵ ਕਾਲੀਆ, ਸੋਨੀ ਛੰਨਾ ਵਾਲਾ, ਸ਼ੇਰੀ ਹਵੇਲੀਆਂ ਦਾ, ਸਾਰੇ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਤੇ ਸ਼ੈਰੀ ਵੀ ਆਇਆ, ਸ਼ੈਰੀ ਸਾਡਾ ਵੀਰ ਵੀ ਆਇਆ, ਗਿੰਦਾ ਵੀ ਆਇਆ, ਪਰ ਸਾਹਮਣੇ ਟੱਕਰ ਫੇਰ ਗੁਰਭੇਜ ਗਿੱਲ ਦੁਬਲੀ ਵਾਲਾ ਤੇ ਛੱਪਾ ਕੋਟਲੀ ਵਾਲਾ। ਇਹ ਵਾਹ ਵੀ ਜਵਾਨਾ, ਆਹ ਸਾਹਮਣੇ ਜਵਾਨੀ ਭਿੜਦੀ ਹੈ। ਪੁਆਇੰਟ ਰੇਡਰ ਦੇ ਹਿੱਸੇ ਹੈ ਇਹ ਵੀ ਗਿੰਦੇ ਵੀਰ।
ਸਿਆ ਕਹਿੰਦੇ ਕਬੱਡੀ ਪਾ ਰਿਹਾ ਹੈ। ਉਧਰ ਮੈਂ ਬੇਨਤੀ ਕਰਦਾ, ਇਹ ਸ਼ਹਿਰੀ ਸਾਡਾ ਭਰਾ ਜਿੱਥੇ ਆਵਾਜ਼ ਸੁਣਦਾ ਹੈ ਖੇਡ ਦੇ ਮੈਦਾਨ ਦੇ ਵਿੱਚ ਆ ਜਾਵੇ। ਸ਼ਹਿਰੀ ਸਭਰਾਵਾਂ ਵਾਲਾ ਸਾਡਾ ਵੱਡਾ ਵੀਰ। ਪਰ ਇਧਰਲੇ ਪਾਸੇ ਇਹ ਕਹਿੰਦੇ ਮੱਲੀ ਪੁਲਸੀਆ ਹੈ, ਇਹ ਸਾਹਮਣੇ ਕਹਿੰਦੇ ਹਰਪਾਲ ਭਾਲਾ, ਆਹ ਭੈਣੀ ਪਿੰਡ ਵਾਲਾ, ਆਹ ਬੱਲੇ ਬੱਲੇ ਕਰਵਾ ਗਿਆ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਵੱਡੇ ਪਿਆਰ ਸਾਡੇ ਜਸਵੀਰ ਸਿੰਘ ਜੀ ਲਖਾਰੀ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਵੱਲੋਂ ਪੁੱਜੇ ਸਾਡੇ ਮਨਦੀਪ ਕਾਲੀਆ ਦੇ ਲਈ, ਤੇ ਨਾਲ ਕਹਿੰਦੇ ਸਾਡੇ ਜਸਵੀਰ ਸਿੰਘ ਜੀ ਲਖਾਰੀ ਸਾਹਿਬ ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਪੁੱਜੇ। ਇਧਰਲੇ ਪਾਸੇ ਕਹਿੰਦੇ ਨਿੰਮਾ ਕਬੱਡੀ ਪਾ ਰਿਹਾ, ਜੌੜਾ ਪਿੰਡ ਹੈ ਮੁੰਡੇ ਦਾ। ਵੇਖਣਾ ਇਸ ਵੇਲੇ ਕੌਣ ਬੱਲੇ ਬੱਲੇ ਕਰਾਵੇਗਾ। ਇਹ ਵੀ ਹਰੀਆ ਹੋ ਸਾਹਮਣੇ ਗੱਭਰੂਆ, ਜਾਂ ਕਹਿੰਦੇ ਗੁੱਲੂ ਨੂੰ ਲਓ ਇਧਰਲੇ ਪਾਸੇ।
ਬੁੱਗੀਪੁਰੀਆ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ।
ਪਰ ਨੰਬਰ ਰੇਡਰ ਦਾ ਗਗਨ ਪਾਖਾ ਕਬੱਡੀ। ਭਾਈ ਦਿਲਬਾਗ ਸਿੰਘ ਜੀ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਦੇ ਪਰਿਵਾਰ ਵੱਲੋਂ ਜੋ ਆਜ਼ਾਦ ਵੈਬਸਾਈਟ ਦੀ ਤਿੰਨ ਦਿਨ ਇਹ ਲਗਾਤਾਰ ਕੱਲ ਵੀ ਕਿਉਂਕਿ ਨਗਰ ਕੀਰਤਨ ਸਜਾਏ ਗਏ ਤੇ ਕੱਲ ਵੀ ਇਹ ਇਹ ਲਾਈਵ ਦਿਖਾਇਆ ਗਿਆ ਪ੍ਰੋਗਰਾਮ, ਅੱਜ ਵੀ ਲਾਈਵ ਦਿਖਾਇਆ ਜਾ ਰਿਹਾ ਹੈ, ਕੱਲ ਵੀ ਆਜ਼ਾਦ ਵੈਬਸਾਈਟ ਦੇ ਜ਼ਰੀਏ ਦੁਨੀਆ ਭਰ ਵਿੱਚ ਚਰਚੇ ਹੋਣਗੇ। ਤਿੰਨ ਸੌ ਤਰਤਾਲਵੇਂ ਆਗਮਨ ਦਿਹਾੜੇ ਸ਼ਹੀਦ ਬਾਬਾ ਦੀਪ ਸਿੰਘ ਦੀ ਗੱਲ ਚੱਲੇਗੀ, ਪਰ ਸਾਹਮਣੇ ਗਗਨ ਤੇ ਅਵਤਾਰ ਸੰਧੂ ਭਿੱਖੀ ਮੰਡੀਆਂ। ਇੱਕ ਚੋਟੀ ਦਾ ਸ਼ੋਅ ਮੈਚ ਅੱਜ ਵੀ ਖੇਡਿਆ ਜਾ ਰਿਹਾ ਹੈ। ਉੱਥੇ ਉਨੱਤੀ ਤੇ ਤੀਹ ਤਰੀਕ ਨੂੰ ਸੰਗਤ ਜੀ ਗਵਾਂਢ ਪਿੰਡ ਹੈ ਚੂਸਲੇਵੜ, ਚੂਸਲੇਵੜ ਦੀ ਧਰਤੀ ਤੇ ਦੋ ਰੋਜ਼ਾ ਛਿੰਝ ਮੇਲਾ ਸੱਭਿਆਚਾਰ ਮੇਲਾ ਹੋਵੇਗਾ, ਵੱਡੀਆਂ ਗੱਲਾਂ ਹੋਣਗੀਆਂ। ਪੀਰ ਬਾਬਾ ਸ਼ਖੀ ਸੁਲਤਾਨ ਜੀ ਦੀ ਯਾਦ ਵਿੱਚ ਰੰਮੀ ਰੰਧਾਵਾ ਪ੍ਰਿੰਸ ਰੰਧਾਵੇ ਦਾ ਖੁੱਲ੍ਹਾ ਅਖਾੜਾ ਤੀਹ ਤਰੀਕ ਨੂੰ ਲੱਗੇਗਾ ਤੇ ਵੱਡਾ ਕਬੱਡੀ ਦਾ ਸ਼ੋਅ ਮੈਚ ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲੇ ਦੀ ਟੱਕਰ ਹੋਵੇਗੀ। ਪਰ ਹਰੀਆ ਖਾਰੇ ਵਾਲਾ ਉਹ ਟੌਪ ਦਾ ਜੱਫਾ ਲਾ ਕੇ ਮੁੰਡਾ ਸ਼ਹੀਦਾਂ ਦੇ ਪਹਿਲੇ ਬਹਿਣਾ ਬਹਿਣਾ ਕਰਵਾ ਗਏ। ਛੋਟੇ ਵੀਰ ਵੇਖ ਸਾਹਮਣੇ ਚਮਕੌਰ ਆ ਗਿਆ ਗਿੱਲ ਵੜੈਚੀਆ।
ਲਓ ਸਾਹਮਣੇ ਕਹਿੰਦੇ ਚਮਕੌਰ ਕਬੱਡੀ ਪਾ ਰਿਹਾ ਹੈ, ਗਿੱਲ ਵੜੈਚ ਦੀ ਧਰਤੀ ਵਾਲੇ ਇਧਰਲੇ ਪਾਸੇ। ਆਓ ਮੇਰੇ ਮਿੱਤਰੋ, ਭਿੱਖੀ ਵਿੰਡਿਆ ਕੋਸ਼ਿਸ਼ ਕਰਦਾ, ਪਰ ਕਹਿੰਦੇ ਚਮਕੌਰ ਤੇ ਚਮਕੌਰ ਹੀ ਹੈ। ਐਨ ਥਾਪੀਆਂ ਪਾਈਆਂ ਮੇਰੇ ਮਿੱਤਰੋ, ਬਾਜੇ ਨੂੰ ਤਾੜੀਆਂ ਮਾਰਦੇ ਜ਼ੋਰਦਾਰ। ਮੈਚ ਚੋਟੀ ਛੱਪਾ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਛੱਪਾ ਕੋਟਲੀ ਵਸਾਵਾ ਸਿੰਘ ਪਿੰਡ ਦਾ ਸੋਨੀ ਛੰਨਾ ਵਾਲਾ ਸਾਡਾ ਵੀਰ ਹੈ, ਬਲੌਗ ਚੱਲਦੇ ਅੱਜ ਕੱਲ੍ਹ ਸਾਡੇ ਭਰਾ ਦੇ ਚਰਚਿਆਂ ਵਿੱਚ ਰਹਿੰਦਾ ਹੈ। ਸੋਨੀ ਛੰਨਾ ਵਾਲਾ ਤੇ ਨਿਸ਼ਾਨ ਮਾਲਾ ਖੇਮ ਕਰਨੀਆਂ। ਸੋਨੀ ਕੱਲ ਨੂੰ ਤੇਰਾ ਵੱਡਾ ਸਨਮਾਨ ਸੋਲਾਂ ਵਾਲੇ ਗੁਰਲਾਲ ਵੱਲੋਂ ਇਕਵੰਜਾ ਸੌ ਰੁਪਏ ਦੀ ਨਗਦ ਰਾਸ਼ੀ ਨਾਲ ਹੋਣਾ ਹੈ। ਪਰ ਰਵੀ ਸੰਧੂ ਕਹਿੰਦਾ ਹਰੀਆ ਖਾਰੇ ਵਾਲਾ ਇੱਕ ਟੌਪ ਦਾ ਜੱਫਾ ਫਿਰ ਆ ਗਿਆ। ਰਵੀ ਸੋਨੀ ਤੇਰੇ ਲਈ ਢੇਰ ਸਾਰੀਆਂ ਮੁਬਾਰਕਾਂ ਹੈ। ਕੱਲ ਨੂੰ ਤੇਰਾ ਵੱਡਾ ਸਨਮਾਨ ਸਿਰ ਲੱਖ ਯੋਧੇ ਨੂੰ ਜਨਮ ਦੇਣ ਵਾਲੀ ਧਰਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਪੌਹਵੜ ਸਾਹਿਬ ਦੀ ਧਰਤੀ ਤੇ ਸੋਨੀ ਛੰਨਾ ਵਾਲੇ ਦਾ ਕੱਲ ਨੂੰ ਵੱਡਾ ਸਨਮਾਨ ਹੋਵੇਗਾ। ਪਰ ਆ ਸਾਰਾ ਭਰਾਈ ਫਿਰਦਾ, ਆ ਸਾਰੇ ਨੂੰ ਅੱਗੇ ਲਾਈ ਫਿਰਦਾ। ਕੌਣ ਮੂਹਰੇ? ਇਹ ਨੌਜਵਾਨ ਸਾਹਮਣੇ ਗੁਰਜੰਟ ਮਹਿਦੀਪੁਰੀਆ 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 ਮਹਿਦੀਪੁਰੀਆ।
ਪਰ ਮੈਨੂੰ ਲੱਗਦਾ ਆਓ ਬੱਲੇ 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 ਖੇਡ ਮੈਦਾਨ ਅੰਦਰ, ਵਾਹ ਤੇਰੇ ਨਾਲ ਦਾ। ਆਓ ਸਾਹਮਣੇ ਮਹਿੰਦੀਪੁਰੀਆ ਕਹਿੰਦੇ ਜਨਤਾ ਆ ਨਿੱਕੀਆਂ ਦੀ ਕੱਤੀ ਮੋੜ ਨੂੰ ਫਿਰਦਾ ਹੈ।
ਇਹ ਮੋੜ ਨੂੰ ਫਿਰਦਾ ਨਹੀਂ, ਅਗਲੇ ਨੇ ਗੁੱਟ ਦਾ ਨਾਪ ਲੈਣਾ, ਪਰ ਗਿੱਲ ਬੜਾ ਵਾਲਾ ਉੱਠ ਵੀ ਜਵਾਨਾ ਥੋੜਾ ਮੋੜਾ ਵੱਜਾ ਲੱਗਦਾ ਕੂਹਣੀ ਨੂੰ। ਗਿੱਲ ਬੜਾ ਵਾਲਾ ਉੱਠ ਵੀ ਵੀਰਿਆ। ਸੈਦੋ ਪਿੰਡ ਵਾਲੇ ਭਲਵਾਨ ਸੰਧੂ ਸਾਹਿਬ ਦਾ ਵੀ ਧੰਨਵਾਦ ਹੈ। ਉਧਰ ਗੱਟੂ ਸਰਪੰਚ ਸਾਹਿਬ ਆਏ ਆ ਬੋਪਾਰਾ ਮਾਡਲ ਵਾਲੇ। ਸਰਪੰਚ ਸਾਹਿਬ ਕਹਿੰਦੇ ਆ ਕਿ ਜੇਕਰ ਵਿਜੇ ਬੋਪਾਰਾ ਵਾਲਾ ਮੁੰਡਾ ਜੱਫਾ ਲਾਵੇਗਾ ਵੱਡੇ ਮਾਨ ਸਨਮਾਨ ਹੋਣਗੇ।
ਜਦੋਂ ਪਤਾ ਲੱਗ ਗਿਆ ਵੀ ਆਪਾਂ ਨੂੰ ਜੱਫਾ ਚੰਗੀ ਥਾਂ ਤੋਂ ਪੈ ਗਿਆ, ਸਿਆਣਾ ਰੇਡਰ ਜ਼ੋਰ ਨਹੀਂ ਲਾਉਂਦਾ ਗਾ।
ਜਦੋਂ ਬੋਪਾਰਾ ਦੀ ਧਰਤੀ ਤੇ ਲਾਈਦਾ ਬੜਾ ਸਨਮਾਨ ਕਰਦੇ ਆ।
ਜਿਹੜਾ ਸਹੀ ਆ।
ਪਰ ਗੁਰਭੇਜ ਸਿੰਘ ਭੇਜਾ
ਆਹ ਦੁੱਬਲੀ ਵਾਲਾ ਮੁੰਡਾ ਗੁੱਟ ਫੜਿਆ ਹੋਇਆ ਹੈ, ਫੜ ਕੇ ਗੁੱਟ ਤੇ ਕਹਿੰਦਾ ਛੁੱਟ ਬਗਾਨਾ ਪੁੱਤ, ਸਾਹਮਣੇ ਖੜ ਕੇ ਸਿੰਘਪੁਰੀਆ ਰਾਣਿਆ ਓਏ, ਵੱਜਦੀ ਬਰਕ ਮਿਹਨਤ ਕੜਕ ਹੁੰਦੀ ਝੜਪ, ਮੈਦਾਨ 'ਚ ਵੜ ਕੇ ਆਹ ਤਾੜੀਆਂ ਮਾਰ ਦਿਓ ਪਿਆਰੀ ਸਾਧ ਸੰਗਤ ਜੀ।
ਇੱਕ ਟੌਪ ਦਾ ਮੈਚ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਤਿੰਨ ਸੌ ਤਰਤਾਲੀਵਾਂ ਆਗਮਨ ਦਿਹਾੜਾ ਆਲ ਵਰਲਡ ਵਿੱਚ ਸਿੱਖ ਸੰਗਤਾਂ ਮਨਾ ਰਹੀ ਹੈ। ਇਹ ਵੀ ਮੁੰਡਿਆ ਵੇਖ ਸਾਹਮਣੇ ਆ ਅੱਜ ਅਸੀਂ ਮੁੰਡਾ ਬੋਪਾਰਾ ਮਾਡਲ ਵਾਲਾ, ਸਰਪੰਚ ਸਾਹਿਬ ਆਏ ਆ ਬੋਪਾਰਾ ਮਾਡਲ ਵਾਲੇ, ਕਹਿੰਦੇ ਸੀ ਵੱਡਾ ਸਨਮਾਨ ਕਰਨਾ, ਛੋਟੇ ਵੀਰ ਚੱਕ ਬਾਏਗ ਗੁਰਭੇਜ ਸਿੰਘ ਭੇਜੇ ਦੀ ਕਬੱਡੀ ਪੈ
ਆਓ ਸਾਹਮਣੇ ਕਹਿੰਦੇ ਗੁਰਭੇਜ ਸਿੰਘ ਭੇਜਾ ਕਬੱਡੀ ਪਾ ਰਿਹਾ ਹੈ। ਬਾਪੂ ਕਾਬਲ ਦੀ ਲੱਗੀ ਹੋਈ ਸਾਉਣ ਹੈ ਤੇ ਗੱਲ ਕਹਿੰਦੇ ਸੋਨੇ ਦੇ ਸੁਹਾਗੇ ਵਾਲੀ ਆ ਮੇਰੇ ਮਿੱਤਰੋ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ, ਪਰ ਆ ਕਹਿੰਦੇ ਆ ਵੀ ਗੁਰਭੇਜ ਹੈ, ਇੱਕ ਪਾਸੇ ਦੁੱਬਲੀ ਵਾਲਾ, ਇੱਕ ਪਾਸੇ ਭੈਣੀ ਵਾਲਾ। ਲਓ ਲੱਗਦਾ ਹੋਇਆ ਜ਼ੋਰ, ਆਓ ਸਿੱਖ ਸਰਵਾਨ ਗੱਭਰੂ ਬੱਲੇ ਬੱਲੇ ਖੇਡ ਮੈਦਾਨ ਅੰਦਰ।
ਇਹ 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 ਗੁੱਟ ਫੇਰ ਗੁੱਟ ਫੇਰ ਫੜ ਲਿਆ
ਬਾਬੇ ਕਿਰਪਾਲ ਸਾਧ ਵਾਂਗ ਫੜ ਲਿਆ ਗੁੱਟ। ਇਧਰ ਕਾਲੀ ਵਾਲਾ ਮਨਦੀਪ ਕਹਿੰਦਾ ਮੈਚ ਸਮਾਪਤੀ ਵੱਲ, ਤੇ ਮੁੰਡਿਆਂ ਨੇ ਮੈਚ ਪੂਰਾ ਹੱਕ ਗਰਮ ਕਰਤਾ। ਨਾ ਵੀ ਜਾਨੋ, ਜਿਉਂਦੇ ਰਹੋ।
ਆਓ ਮੇਲਾ ਸਫਲ, ਪਹਿਲੇ ਦਿਨ ਦਾ ਖੇਡ ਮੇਲਾ ਵੀ ਸਫਲ ਹੈ। ਇਹ ਵੀ ਸਰਪੰਚ ਸਾਹਿਬ ਮੈਨੂੰ ਲੱਗਦਾ ਅੱਜ ਦੇ ਖੇਡ ਮੇਲੇ ਦੀ ਲਾਸਟ ਰੇਡ ਗਿੰਦਿਆ ਬੋਲਦਾ ਬੋਲ ਮੁੰਡੇ ਦੀ।
ਲਓ ਸਾਹਮਣੇ ਕਹਿੰਦੇ ਛੱਪਾ ਕਬੱਡੀ ਪਾ ਰਿਹਾ ਹੈ। ਇਹਦਾ ਕਹਿੰਦੇ ਮੁਗਲ ਚੱਕ ਪਿੰਡ ਹੈ, ਜਿੱਥੋਂ ਦੇ ਕਹਿੰਦੇ ਜਿੰਦ ਦੀਆਂ ਗੱਲਾਂ ਚੱਲਦੀਆਂ। ਲਓ ਇਧਰਲੇ ਪਾਸੇ ਵੇਖਦਾ ਲਖਬੀਰ ਹੈ ਰਾਜਾ ਗੱਭਰੂਆ। ਆਓ ਸਾਹਮਣੇ ਮੈਦੀਪੁਰੀਆ, ਇਹ ਬਾਰਡਰ ਤੋਂ ਚੱਲ ਕੇ ਆਇਆ, ਬਾਰਡਰ ਤੋਂ।
ਚੱਕੇ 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 ਯਾਰ, ਇਹ ਲਾਸਟ ਰੇਡ, ਲਾਸਟ ਜੱਫਾ ਅੱਜ ਦੇ ਖੇਡ ਮੇਲੇ ਦਾ। ਵੱਜਣਗੀਆਂ ਤਾੜੀਆਂ, ਹੋਊ ਕਮਾਲ ਏ ਅੰਦੇ ਦੂਰ ਓਏ ਜਾਂਦੇ ਜਾਂਦੇ ਪਿਆਰੀ ਸਾਧ ਸੰਗਤ ਜੈਕਾਰਾ ਛੱਡ ਦਈਏ ਚੜ੍ਹਦੀ ਕਲਾ ਦਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੰਬਰ ਦੱਸੇ ਜਾਣਗੇ।
ਮੈਚ ਚੋਟੀ ਦਾ ਖੇਡਿਆ ਗਿਆ, ਮੈਚ ਕਹਿੰਦੇ ਚੋਟੀ ਦਾ।
ਕਾਬਲ ਕਾਬਲ ਲਾਈਟ ਐਂਡ ਸਾਊਂਡ ਸਾਊਂਡ ਬੜੀ ਪਿਆਰੀ ਸਾਊਂਡ ਸਾਡੇ ਭਰਾ ਦੀ। ਸੰਗਤ ਜੀ, ਕੱਲ ਦਾ ਦਿਨ ਵੀ ਇਸ ਧਰਤੀ ਤੇ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਹੈ ਤੇ ਕੱਲ ਦਾ ਦਿਨ ਪੌਵੜ ਸਾਹਿਬ ਦੀ ਧਰਤੀ ਤੇ ਵੀ ਵੱਡਾ ਜੋੜ ਮੇਲਾ, ਖੇਡ ਮੇਲਾ ਹੋਵੇਗਾ। ਨੰਬਰ ਵੀ ਦੱਸਾਂਗੇ। ਔਰ ਉਨੱਤੀ ਤਰੀਕ ਨੂੰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਵੱਡਾ ਕਬੱਡੀ ਦਾ ਮਹਾਕੁੰਭ ਜਿਹੜਾ ਹੈ ਉਹ ਕੈਰੋਂ ਦੀ ਧਰਤੀ ਤੇ ਆਉਣ ਜਾ ਰਿਹਾ ਹੈ। ਸਵਰਗਵਾਸੀ ਸਰਦਾਰ ਸਰਪੰਚ ਕਸ਼ਮੀਰ ਸਿੰਘ ਦੇ ਪਰਿਵਾਰ ਵੱਲੋਂ ਉਸ ਖੇਡ ਮੇਲੇ ਦਾ ਪਹਿਲਾ ਪ੍ਰਾਈਜ਼ ਢਾਈ ਲੱਖ ਰੁਪਈਆ ਦਿੱਤਾ ਜਾਵੇਗਾ ਔਰ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਝੰਡੇ ਕੇ ਪਰਿਵਾਰ ਵੱਲੋਂ ਉਸ ਖੇਡ ਮੇਲੇ ਦਾ ਉਨੱਤੀ ਤਰੀਕ ਨੂੰ ਆਪਾਂ ਵੱਡਾ ਖੇਡ ਮੇਲਾ ਕੈਰੋਂ ਦੀ ਧਰਤੀ ਤੇ ਕਰਾਉਣਾ ਹੈ ਤੇ ਉਨੱਤੀ ਤੇ ਤੀਹ ਤਰੀਕ ਜਿਹੜੀ ਹੈ ਉਹ ਸੰਗਤ ਜੀ ਚੂਸਲੇਵੜ ਦੀ ਧਰਤੀ ਤੇ ਵੀ ਪੀਰ ਬਾਬਾ ਸ਼ਖੀ ਸੁਲਤਾਨ ਜੀ ਦੀ ਯਾਦ ਵਿੱਚ ਵੱਡਾ ਛਿੰਝ ਮੇਲਾ ਹੋਵੇਗਾ।
ਵੱਡਾ ਛਿੰਝ ਮੇਲਾ, ਬਹੁਤ ਬਹੁਤ ਧੰਨਵਾਦ।
ਇਹ ਨੰਬਰ ਦੱਸ ਦਈਏ, ਚੱਲਦੇ ਮੈਚ ਵਿੱਚ ਅਠਾਈ ਨੰਬਰ ਨੇ Desert line kabaddi club Bahrain Sonu ਟੱਕਰ ਹੋਣਾ ਦੀ ਟੀਮ ਹੈ, ਸਾਡੇ ਰਵੀ ਚੋਪੜੇ ਹੋਣਾ ਦੀ, ਕੁਲਦੀਪ ਭੈਣੀ ਹੋਣਾ ਦੀ। ਉਸ ਟੀਮ ਦੇ ਨੰਬਰ ਨੇ ਅਠਾਈ ਤੇ ਬਾਬਾ ਜੱਲਣ ਦਾਸ ਕਬੱਡੀ ਕਲੱਬ ਹਵੇਲੀਆਂ ਸੁਖਬੀਰ ਸਿੰਘ ਵਾਲੇ ਉਸ ਟੀਮ ਦੇ ਜੇਤੂ ਨੰਬਰ ਨੇ ਚੌਂਤੀ। ਚੱਲਦੇ ਮੈਚ ਵਿੱਚ ਸਾਢੇ ਚੌਂਤੀ ਨੰਬਰ ਪ੍ਰਾਪਤ ਕਰਕੇ ਸੁਖਬੀਰ ਸਿੰਘ ਸਰਪੰਚ ਹਵੇਲੀਆਂ ਵਾਲੇ ਦੀ ਟੀਮ, ਸ਼ੇਰੀ ਭਰਾ ਹੋਣਾ ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ।
ਸੁਖਬੀਰ ਸਿੰਘ ਸਰਪੰਚ ਦੇ ਸ਼ੇਰੀ ਹਵੇਲੀਆਂ ਵਾਲੀ ਟੀਮ ਜੇਤੂ ਰਹੀ ਹੈ। ਬਹੁਤ ਬਹੁਤ ਧੰਨਵਾਦ ਦੋਵਾਂ ਟੀਮਾਂ ਦੇ ਪਲੇਅਰਾਂ ਦਾ। ਇਧਰ ਸੋਨੀ ਛੰਨਾ ਵਾਲਾ ਵੀਰ ਆ, ਉਹਦਾ ਸਤਿਕਾਰ ਕਰਾਂਗੇ। ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਕੱਲ ਲਈ ਬੇਨਤੀ ਕਰ ਰਹੀ ਸਾਰੀ ਸੰਗਤ ਨੂੰ, ਗੁਰੂ ਘਰ ਵਿੱਚ ਸਵੇਰ ਤੋਂ ਲੈ ਕੇ ਹਾਜ਼ਰੀਆਂ ਭਰਨੀਆਂ ਦੀਵਾਨ ਹਾਲ ਦੇ ਵਿੱਚ ਤੇ ਕਬੱਡੀ ਦਾ ਵੀ ਸ਼ਾਮ ਨੂੰ ਆਨੰਦ ਮਾਣਨਾ। ਵੱਡਾ ਮੈਚ ਔਰ ਇੱਕ ਪਾਸੇ ਫਰੰਦੀਪੁਰ ਕੇ ਗੋਪੀ ਦੀ ਟੀਮ ਆ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ ਤੇ ਦੂਜੇ ਪਾਸੇ ਪਰਉਪਕਾਰੀ ਭਾਈ ਲੱਧਾ ਜੀ ਕਬੱਡੀ ਕਲੱਬ ਲੱਧੂ ਦੀ ਟੀਮ ਹੋਊਗੀ।
ਮੇਰਾ ਖਿਆਲ ਕੱਲ ਨੂੰ ਗਿਆਨੀ ਗਿਆਨੀ ਮਿਲਖਾ ਸਿੰਘ ਮੌਜੀ ਸਾਹਿਬ ਦਾ ਜਥਾ ਵੀ ਆ ਰਿਹਾ ਨਾ ਜੀ। ਹਾਂ, ਬਾਬਾ ਜੀ ਅਨਾਉਂਸ ਕਰ ਰਹੇ ਸਨ ਕਿ ਸਿੱਖ ਪੰਥ ਦਾ ਮਹਾਨ ਢਾਡੀ ਜਥਾ ਗਿਆਨੀ ਮਿਲਖਾ ਸਿੰਘ ਮੌਜੀ ਸਾਹਿਬ ਤੇ ਗੁਰਦੇਵ ਸਿੰਘ ਜੀ ਤੋਹਫਾ ਸਾਹਿਬ ਤਾਂ ਕਿਆ ਬਾਤ ਹੈ। ਕੱਲ ਨੂੰ ਗੁਰੂ ਘਰ ਦੇ ਸਿੱਖ ਇਤਿਹਾਸ ਵੀ ਸੁਣਾਏ ਜਾਣਗੇ ਤੇ ਸ਼ਾਮ ਨੂੰ ਵੱਡਾ ਕਬੱਡੀ ਦਾ ਸ਼ੋਅ ਮੈਚ ਪਰ ਉਪਕਾਰੀ ਧੰਨ ਧੰਨ ਬਾਬਾ ਭਾਈ ਲੱਧਾ ਦੀ ਕਬੱਡੀ ਕਲੱਬ ਭਾਈ ਲੱਧੂ ਤੇ ਵਰਸਜ ਗੱਲ ਚੱਲੇਗੀ ਬ੍ਰਹਮ ਗਿਆਨੀ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਹਿਮਾਲਿਆ ਪਰਵਤ ਫਰੰਦੀਪੁਰੀਆ ਡੁੱਕੀ।
ਹਾਂਜੀ, ਇੱਧਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਵੀ ਦੋਵਾਂ ਟੀਮਾਂ ਦੇ ਜਿਹੜੇ ਕਪਤਾਨ ਆ ਜਾਂ ਉਹਨਾਂ ਦੇ ਕੋਚ ਸਾਹਿਬਾਨ ਆ ਸ਼ੇਰੀ ਹਵੇਲੀਆਂ ਵਾਲਾ ਤੇ ਉਹਨਾਂ ਦੀ ਜਿਹੜੀ ਦੂਜੀ ਵਿਰੋਧੀ ਟੀਮ ਖੇਡੀ ਉਹਦੇ ਮੇਨ ਬੰਦੇ ਉਹ ਪ੍ਰਬੰਧਕ ਕਮੇਟੀ ਤੋਂ ਖਿਡਾਰੀ ਵੀਰ ਆਪਣਾ ਮਾਣ ਸਨਮਾਨ ਲੈ ਲੈਣ।
ਸ਼ੇਰੀ ਆ ਗਿਆ ਸਾਡਾ ਵੀਰ ਹਵੇਲੀਆਂ ਵਾਲਾ। ਸ਼ੇਰੀ ਨੂੰ ਸਾਰਾ ਹੀ ਪਤਾ ਕਿ ਅੱਜ ਦੇ ਖੇਡ ਮੇਲੇ ਦਾ ਜੋ ਲੇਖਾ ਜੋਖਾ ਹੈ ਉਹ ਸਾਡੀ ਪ੍ਰਬੰਧਕ ਪ੍ਰਬੰਧਕ ਕਮੇਟੀ ਤੋਂ ਪ੍ਰਾਪਤ ਕਰ ਲੈਣਾ ਵੀਰ ਨੇ।
ਹਾਂਜੀ, ਬਹੁਤ ਬਹੁਤ ਧੰਨਵਾਦ ਆ। ਸ਼ੇਰੀ ਹਵੇਲੀਆਂ ਵਾਲਾ ਵੀਰ ਟੀਮ ਲੈ ਕੇ ਆਇਆ, ਬਹੁਤ ਧੰਨਵਾਦ। ਤਗੜੀ ਖੇਡ ਕਬੱਡੀ ਖੇਡੀ ਆ ਔਰ ਮਾਣ ਸਨਮਾਨ ਬਖਸ਼ਣਾ ਵੀ ਚਾਹੀਦਾ, ਮੌਕਾ ਵੀ ਦੇਣਾ ਚਾਹੀਦਾ ਪਲੇਅਰਾਂ ਨੂੰ ਵੀ। ਪਲੇਅਰਾਂ ਦੇ ਨਾਲ ਹੀ ਸਾਰਾ ਕੁਝ ਆ, ਪਲੇਅਰਾਂ ਨਾਲ ਹੀ ਸਾਡੀ ਰੋਜੀ ਰੋਟੀ ਚੱਲਦੀ ਹੈ। ਬਹੁਤ ਬਹੁਤ ਧੰਨਵਾਦ।
ਔਰ ਬੋਲਦਿਆਂ
ਤੇ ਕੱਲ ਨੂੰ ਕੋਵਿਡ ਦੀ ਧਰਤੀ ਦੇ ਵੱਡਾ ਕਬੱਡੀ ਦਾ ਕੱਪ ਆ ਤੇ ਗੁਰੂ ਘਰ ਵੀ ਤੁਸੀਂ ਉੱਥੇ ਵੀ ਨਤਮਸਤਕ ਹੋਣਾ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕੱਪ ਖੇਡਿਆ ਜਾਣਾ ਤੇ ਸਾਡੇ ਸੁੱਗਾ ਬ੍ਰਦਰ ਉਹਨਾਂ ਨਾਲ ਸਾਰੇ ਜਿਹੜੇ ਇਹਨਾਂ ਦੇ ਵੀਰ ਆ, ਸਾਰੀ ਸੰਗਤ ਮਿੰਟੂ ਨੰਬਰਦਾਰ ਤੇ ਨਾਲ ਸੀਰਾ ਬਰਾੜ ਪੰਜ ਕਰੇ ਕੈਨੇਡਾ ਤੋਂ, ਨਾਲ ਹੀਰਾ ਸਾਡਾ ਸੈਫਲਾਬਾਦ ਵਾਲਾ ਤੇ ਬਿੱਲਾ ਗਿੱਲ ਦਿਨਲਗਾ ਮਾਝੇ ਦਾ ਫੋਰ ਬਾਈ ਫੋਰ ਪ੍ਰਮੋਟਰ ਬੈਟਾਂ ਲਈ ਗਿਆਰਾਂ ਗਿਆਰਾਂ ਹਜ਼ਾਰ ਦੇ ਰਿਹਾ।
ਗਿੱਧਾ ਗੁਮਾਨਪੁਰੀਆ ਸ਼ੇਰਾ ਲਾਹੌਰੀ ਬੰਦਾ।
ਲੈ ਵੀ ਰਸਾਲ ਸੈਦੋ ਵਾਲਾ ਵੀਰ ਆ, ਇਹ ਐਨ ਆਰ ਆਈ ਵੀਰਾਂ ਕਰਕੇ ਨਗਰ ਕਰਕੇ ਕਬੱਡੀ ਆ, ਇਹਨਾਂ ਦੇ ਸਹਿਯੋਗ ਸਦਕਾ ਜਿਹੜਾ ਤਿਲਫੜ ਯੋਗਦਾਨ ਪਾਇਆ ਜਾਂਦਾ ਔਰ ਔਖੇ ਵੇਲੇ ਪਲੇਅਰਾਂ ਨਾਲ ਵੀ ਇਹ ਵੀਰ ਖੜਦੇ ਆ, ਇਹ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਆ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹੀਏ, ਬਖਸ਼ ਲਈ ਤੂੰ ਬਖਸ਼ਣ ਵਾਲਿਆ, ਤੈਨੂੰ ਵਾਹਿਗੁਰੂ ਵਾਹਿਗੁਰੂ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।